ਹਾਂਜੀ ਸੰਗਤ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਹਾਂ ਤੁਹਾਡਾ ਹਰਨੇਕ ਸਿੰਘ। ਤੁਸੀਂ ਜੁੜ ਚੁੱਕੇ ਹੋ ਸਾਡੇ ਬਲੌਗ Janagal Ramnagar ਦੇ ਨਾਲ। ਤੇ ਅਸੀਂ ਹੁਣ ਪਹੁੰਚੇ ਹਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਦਸਵੀਂ ਅੰਬਾਲਾ ਸ਼ਹਿਰ ਦੇ ਵਿੱਚ, ਗੁਰਦੁਆਰਾ ਮੰਜੀ ਸਾਹਿਬ। ਤੇ ਆਓ ਜੀ ਕਰਦੇ ਹਾਂ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਦੇ। ਹੁਣ ਚੱਲੇ ਹਾਂ ਜੀ ਆਪਾਂ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ ਤੇ ਦਸਵੀਂ। ਕਰਦੇ ਹਾਂ ਜੀ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਦੇ ਤੇ ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਉਹਨੂੰ ਬੰਦ ਕਰ ਦੇਣਾ। ਕਰੋ ਜੀ ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ। ਤੇ ਸਭ ਤੋਂ ਪਹਿਲਾਂ ਆਪਾਂ ਇੱਧਰ ਜੋੜੇ ਖਾਨੇ ਪਹੁੰਚ ਗਏ, ਜੋੜੇ ਜਮ੍ਹਾਂ ਕਰਾ ਦਿੰਦੇ ਆ ਜੀ। ਉਸ ਤੋਂ ਬਾਅਦ ਜੇਕਰ ਅਲਾਊਡ ਕਰਦੀ ਹੋਇਆ ਤਾਂ ਆਪਾਂ ਅੰਦਰ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਦਰਸ਼ਨ ਕਰਾਵਾਂਗੇ ਜੀ। ਹਾਂਜੀ, ਜੋੜੇ ਜਰਕਨ ਜਮ੍ਹਾਂ ਕਰਾਤੇ ਆ ਜੀ ਆਪਾਂ ਨੇ ਤੇ ਹੁਣ ਆਪਾਂ ਅੰਦਰ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਮੰਜੀ ਸਾਹਿਬ ਦੇ। ਦੇਖਦੇ ਹਾਂ ਜੀ ਕਿੱਥੇ ਤੱਕ ਕੈਮਰਾ ਅਲਾਊਡ ਹੁੰਦਾ ਗਾ। ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਡੇ ਬਲੌਗ ਨਾਲ ਜੁੜੇ ਰਹੋਗੇ ਜੀ। ਤੇ ਕਰੋ ਜੀ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਦੇ।
ਸੋ ਦਰ ਤੇਰਾ ਤੇਰਾ ਤੂੰ ਕਰ ਤੇਰਾ, ਜਿਤ ਬਿਤ ਸਭ ਸਮਾਰ ਹਰਿ ਤੇ ਤੇਰੇ ਗਾਵਣ ਹਾਰ ਗਾਵਣ ਪਵਨ ਜੁਗ ਜੁਗ ਵੇਦਾ ਵਾਰ ਗਾਵਣ ਗਾਵਣਿਆ ਸੁਰਗ ਬਾਗ ਕਰ ਬੰਦਾ ਕਰ ਕਰ ਰਖਦੇ ਕਾਰ ਸਹੀ ਗਾਵ ਜੋ ਤੁਧ ਪਾਵ ਰਤੇ ਤੇਰੇ ਭਗਤਾਂ ਸੋਈ ਸੋਈ ਸਦਾ ਸੁਖ ਸਾਰ ਰਚਨਾ ਤੇਰੇ ਕਾਰ ਬਾਕੀ। ਨਾਨਕ ਰਹਿ ਸਾਇ ਸਾਇ ਸਾਇ।
ਵਾਹਿਗੁਰੂ ਜੀ ਕਾ ਖਾਲਸਾ।
ਸੋਗ ਦੇਦਾ ਰਹੈ ਨ ਚੁਕੈ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ।
ਕਰੋ ਜੀ ਦਰਸ਼ਨ ਉਹ ਪਵਿੱਤਰ ਬਾਉਲੀ ਸਾਹਿਬ, ਜੋ ਕਿ ਪਾਤਸ਼ਾਹੀ ਛੇਵੀਂ ਤੇ ਦਸਵੀਂ ਨਾਲ ਸੰਬੰਧਿਤ ਇਤਿਹਾਸਕ ਸਥਾਨ ਹੈ।
ਨਾਨਕ ਨਾਮੈ ਬਾਝ
ਇਸ ਅਸਥਾਨ ਤੇ ਦੀਨ ਦੁਨੀਆ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਹੋਏ ਦਿੱਲੀ ਜਾਂਦੇ ਸਮੇਂ ਇੱਕ ਰਾਤ ਇੱਥੇ ਪੜਾਅ ਕੀਤਾ ਸੀਗਾ। ਤੇ ਕਰੋ ਜੀ ਦਰਸ਼ਨ ਬਾਉਲੀ ਸਾਹਿਬ ਦੇ।
ਪੂਰੇ ਗਇਓ ਸਤਿਗੁਰ ਸ਼ਰਨਾਈ, ਕਰ ਦਇਆ ਨਾਮ
ਇਹ ਹੈ ਜੀ ਉਹ ਪਾਵਨ ਪਵਿੱਤਰ ਬਾਉਲੀ।
ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ, ਗੁਰਮੁਖ ਨਾਮ
ਇਹੋ ਪਾਵਨ ਪਵਿੱਤਰ ਬਾਉਲੀ ਹੈ ਜੀ, ਜਿੱਥੇ ਅੱਜ ਵੀ ਗੁਰੂ ਸਾਹਿਬ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਸੰਗਤਾਂ ਇਸ ਪਾਵਨ ਪਵਿੱਤਰ ਬਾਉਲੀ ਤੇ ਜਲ ਛਕਦੀਆਂ ਹਨ ਤੇ ਅਸੀਂ ਆਪਾਂ ਵੀ ਛਕਦੇ ਹਾਂ ਜਲ। ਹਾਂਜੀ ਸਾਧ ਸੰਗਤ ਜੀ, ਅਸੀਂ ਦਰਸ਼ਨ ਕਰ ਆਏ ਹਾਂ ਜੀ ਅੰਦਰ ਮੰਜੀ ਸਾਹਿਬ ਦੇ। ਤੇ ਹੁਣ ਇਹ ਬਹੁਤ ਹੀ ਰਮਣੀਕ ਸਥਾਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਤੇ ਦਸਵੀਂ ਨਾਲ ਸੰਬੰਧਿਤ ਹੈ ਜੀ। ਬਹੁਤ ਹੀ ਸੁੰਦਰ ਸਰੋਵਰ ਸਥਾਨ ਬਣਿਆ ਹੋਇਆ ਜੀ।
ਕਾਹੇ ਮਨ ਕਾ
ਆਪ ਜੀ ਦਰਸ਼ਨ ਕਰੋ ਜੀ, ਬਹੁਤ ਹੀ ਸੁੰਦਰ ਸਥਾਨ।
ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕੋ ਰਿਜਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਚੁਕੈ ਕਾਸਤ ਹਰਿਆ ਰਹਾਉ। ਜਨਮ ਪਿਤਾ ਲੋਕ ਸੁਤ ਬਨਤਾ, ਕੋਇ ਨ ਤਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਉਦੈ ਉਡਾਵੈ
ਬਹੁਤ ਹੀ ਸਕੂਨ ਤੇ ਸ਼ਾਂਤੀ ਮਿਲੀ ਹੈ ਜੀ ਇਸ ਸਥਾਨ ਤੇ ਆ ਕੇ।
ਤਿਨ ਕਵਨ ਫੁਲਾਵੈ ਕਵਨ ਚੁਗਾਵੈ, ਮਨ
ਉਮੀਦ ਕਰਦੇ ਹਾਂ ਜੀ ਆਪ ਜੀ ਨੂੰ ਵੀ ਸਾਡਾ ਇਹ ਬਲੌਗ ਜ਼ਰੂਰ ਪਸੰਦ ਆਇਆ ਹੋਵੇਗਾ।
ਬਲ ਬਲ ਸਦ ਬਲ ਜਾਈਐ। ਆਪ ਸਿਲਾਰ ਠਾਕੁਰ ਕਰ ਤਲ ਧਰਿਆ।
ਉਹਦੇ ਅੰਦਰ ਜਾਈ ਮੰਮੀ। ਇਹ ਹੈ ਜੀ ਉਹ ਪਾਵਨ ਪਵਿੱਤਰ ਬਾਉਲੀ। ਗੌੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਮਾ ਬਨ ਬਸਾਂ, ਕੰਦ ਮੂਲ ਚੁਣ ਖਾਉ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਵਨਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀਉ। ਰਹਾਉ। ਕੋਕਿਲ ਹੋਮਾ ਅੰਬ ਬਸਾਂ, ਸਹਿਜ ਸ਼ਬਦ ਵਿਚਾਰ।
ਸਹਿਜ ਸੁਭਾਏ ਮੇਰਾ ਸਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰ ਵਰ ਪਾਰ ਮੇਰਾ ਸਹੁ ਵਸੈ, ਹਉ ਮਿਲੋਂਗੀ ਬਾਹੇ ਪਾਸਾਰ। ਨਾਗਨ ਹੋਵਾਂ ਧਰ ਵਸਾਂ, ਸ਼ਬਦ ਵਸੈ ਪਉ ਜਾਏ। ਨਾਨਕ ਸਦਾ ਸੁਹਾਗਣੀ, ਜੋਤੀ ਜੋਤ ਸਮਾਏ।